ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ETT paper 1 ਤੇ 2, ਟੈਟ ਪੇਪਰ 1 ਤੇ 2, ਪੰਜਾਬ ਪੁਲਿਸ, ਕੋਆਪਰੇਟਿਵ ਬੈਂਕ, ਪਟਵਾਰੀ ਤੇ ਖਾਸ ਤੌਰ ਤੇ ਮਾਸਟਰ ਕੈਡਰ ਨਾਲ ਸੰਬੰਧਿਤ ਜੋ ਸਿਲੇਬਸ ਹੈ, ਉਸ ਸਿਲੇਬਸ ਤੋਂ ਹੀ ਜਿਹੜੇ ਵਿਸ਼ੇ ਹੈ ਮੈਂ ਤੁਹਾਨੂੰ ਇਸ ਚੈਨਲ ਤੇ ਕਰਾ ਰਹੀ ਹਾਂ। ਸਿਲੇਬਸ ਤੋਂ ਬਾਹਰ ਇਸ ਚੈਨਲ ਤੇ ਤੁਹਾਨੂੰ ਕੁਝ ਵੀ ਨਹੀਂ ਕਰਾਇਆ ਜਾਏਗਾ ਔਰ ਥੋੜ੍ਹੇ ਜਿਹੇ ਸਮੇਂ 'ਚ ਜੋ ਵੀ ਮੈਂ ਤੁਹਾਨੂੰ ਵਿਸ਼ਾ ਕਰਵਾਵਾਂਗੀ, ਉਹ ਤੁਹਾਡੇ ਪੇਪਰਾਂ ਦੀ ਤਿਆਰੀ 'ਚ ਜਿਹੜਾ ਹੈ ਉਹ ਸਾਰਥਕ ਸਿੱਧ ਹੋਏਗਾ। ਅੱਜ ਮੈਂ ਤੁਹਾਨੂੰ ਉਸੇ ਸਿਲੇਬਸ 'ਚੋਂ ਵਿਆਕਰਨ ਦਾ ਭਾਗ ਵਾਕ ਬੋਧ ਕਰਵਾਵਾਂਗੀ ਕਿ ਵਾਕ ਬੋਧ ਕੀ ਹੈ। ਵਿਆਕਰਨ ਦਾ ਜੋ ਭਾਗ ਵਾਕ ਕੀ ਹੈ, ਕਿੰਨੀ ਤਰ੍ਹਾਂ ਦੇ ਹੁੰਦੇ ਨੇ ਤੇ ਵਾਕ ਵਟਾਂਦਰੇ ਬਾਰੇ ਦੱਸੇ, ਬੋਧ ਜਾਂ ਗਿਆਨ ਕਰਾਏ, ਉਸ ਨੂੰ ਅਸੀਂ ਕਹਿੰਦੇ ਹਾਂ ਵਾਕ ਬੋਧ। ਬੋਧ ਦਾ ਮਤਲਬ ਹੀ ਗਿਆਨ ਕਰਵਾਉਣਾ ਹੁੰਦਾ ਹੈ। ਸੋ ਇੱਕ ਵਾਰੀ ਫੇਰ ਪਰਿਭਾਸ਼ਾ ਕਰਦੇ ਹਾਂ ਕਿ ਵਿਆਕਰਨ ਦਾ ਜੋ ਭਾਗ ਵਾਕ ਕੀ ਹੈ, ਕਿੰਨੀ ਤਰ੍ਹਾਂ ਦੇ ਹੁੰਦੇ ਨੇ ਤੇ ਵਾਕ ਵਟਾਂਦਰੇ ਬਾਰੇ ਬੋਧ ਜਾਂ ਗਿਆਨ ਕਰਵਾਏ, ਉਸ ਨੂੰ ਵਾਕ ਬੋਧ ਕਹਿੰਦੇ ਹਨ। ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਧੁਨੀ, ਸਿੰਗਲ ਆਵਾਜ਼, ਜਿਵੇਂ ਮੈਂ ਕਹਿੰਦੇ ਹਾਂ ਕ, ਚ, ਇਹ ਧੁਨੀ ਹੈ। ਜਦੋਂ ਬੋਲਦੇ ਹਾਂ ਮੌਖਿਕ ਧੁਨੀ ਆ ਜਾਂਦੀ ਹੈ। ਜਦੋਂ ਅਸੀਂ ਉਸ ਨੂੰ ਲਿਖਤੀ ਰੂਪ ਦਿੰਦੇ ਹਾਂ, ਜਿਵੇਂ ਆਪਾਂ ਊੜਾ ਲਿਖਦੇ ਹਾਂ, ਐੜਾ ਲਿਖਦੇ ਹਾਂ, ਤਾਂ ਇਹ ਸਾਡੇ ਕੋਲ ਕੀ ਆ ਜਾਏਗਾ? ਅੱਖਰ ਜਾਂ ਵਰਨ। ਸੋ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਭਾਸ਼ਾ ਦੀ ਕੀ ਆ ਜਾਂਦੀ ਹੈ ਜੀ? ਧੁਨੀ ਆ ਜਾਂਦੀ ਹੈ। ਧੁਨੀਆਂ ਤੋਂ ਬਣਦੇ ਨੇ ਸ਼ਬਦ ਤੇ ਸ਼ਬਦਾਂ ਤੋਂ ਬਣਦਾ ਹੈ ਵਾਕ। ਤਾਂ ਵਾਕ ਦੀ ਪਰਿਭਾਸ਼ਾ ਕੀ ਆ ਗਈ? ਦੋ ਜਾਂ ਦੋ ਤੋਂ ਜ਼ਿਆਦਾ ਸ਼ਬਦਾਂ ਦੇ ਮੇਲ ਤੋਂ ਵਾਕ ਬਣਦਾ ਹੈ। ਇੱਕ ਵਾਰ ਫੇਰ ਕੁਐਸਚਨ ਆ ਜਾਏਗਾ ਤੁਹਾਨੂੰ, ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਧੁਨੀ ਹੈ, ਧੁਨੀਆਂ ਤੋਂ ਸ਼ਬਦ ਬਣਦੇ ਨੇ, ਸ਼ਬਦਾਂ ਤੋਂ ਬਣਦਾ ਹੈ ਵਾਕ। ਦੋ ਜਾਂ ਦੋ ਤੋਂ ਜ਼ਿਆਦਾ ਸ਼ਬਦਾਂ ਦੇ ਮੇਲ ਤੋਂ ਵਾਕ ਬਣਦਾ ਹੈ। ਬਣਤਰ ਦੇ ਆਧਾਰ ਤੇ ਵਾਕ ਤਿੰਨ ਤਰ੍ਹਾਂ ਦੇ ਹੁੰਦੇ ਨੇ: ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਿਤ ਵਾਕ। ਸਧਾਰਨ ਵਾਕ, ਸਧਾਰਨ ਵਾਕ 'ਚ ਇਕਹਿਰੀ ਕਿਰਿਆ, ਇੱਕ ਹੀ ਕਿਰਿਆ ਹੁੰਦੀ ਹੈ ਔਰ ਇਸ ਦੀ ਬਣਤਰ ਕੀ ਹੁੰਦੀ ਹੈ? ਕਰਤਾ ਪਲੱਸ ਕਰਮ ਪਲੱਸ ਕਿਰਿਆ। ਇਸੇ ਹੀ ਜਿਹੜਾ ਹੈ ਪੈਟਰਨ 'ਚ ਵਾਕ ਬਣਦਾ ਹੈ, ਪਹਿਲਾਂ ਕਰਤਾ, ਫਿਰ ਕਰਮ, ਫਿਰ ਕਿਰਿਆ।
ਸਕਰਮਕ ਕਿਰਿਆ ਕੀਤੀ ਸੀ। ਸਕਰਮਕ ਕਿਰਿਆ ਹੀ ਇੱਕ ਸਧਾਰਨ ਵਾਕ ਦੀ ਰਚਨਾ ਹੁੰਦੀ ਹੈ। ਉਹਦੇ 'ਚ ਵੀ ਤਿੰਨ ਜਿਹੜੇ ਹੈ, ਕਰਤਾ, ਕਰਮ ਪਲੱਸ ਕਿਰਿਆ ਦਾ ਹੋਣਾ ਜ਼ਰੂਰੀ ਸੀ, ਤਾਂ ਸਧਾਰਨ ਵਾਕ ਦੀ ਰਚਨਾ 'ਚ ਵੀ ਹੀ ਤਿੰਨ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਮੈਂ ਕਿਤਾਬ ਪੜ੍ਹਦਾ ਹਾਂ, ਬੱਚੇ ਸਕੂਲ ਜਾਂਦੇ ਹਨ, ਇੱਕ ਇਕਹਿਰੀ ਕਿਰਿਆ ਹੈ ਤਾਂ ਸਧਾਰਨ ਵਾਕ ਹੈ। ਸੰਯੁਕਤ ਵਾਕ, ਇਹਨਾਂ ਵਾਕਾਂ ਵਿੱਚ ਦੋ ਸੁਤੰਤਰ ਵਾਕ ਹੁੰਦੇ ਨੇ ਤੇ ਉਹ ਕਾਹਦੇ ਨਾਲ ਜੁੜਦੇ ਨੇ? ਤੇ, ਅਤੇ, ਪਰ, ਸਗੋਂ। ਸੰਯੁਕਤ ਵਾਕ ਵਿੱਚ ਦੋ ਸੁਤੰਤਰ ਵਾਕ ਹੁੰਦੇ ਨੇ, ਕਾਹਦੇ ਨਾਲ ਜੁੜਦੇ ਨੇ? ਤੇ, ਅਤੇ, ਪਰ, ਸਗੋਂ ਨਾਲ। ਜਿਵੇਂ ਆਪਾਂ ਕਹਿੰਦੇ ਹਾਂ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਚੰਡੀਗੜ੍ਹ ਹਰਿਆਣੇ ਦੀ ਰਾਜਧਾਨੀ ਹੈ। ਦੇਖੋ, ਇਹਦੇ 'ਚ ਜਿਹੜੇ ਹੈ ਦੋ ਕਰਤਾ ਵੀ ਹੋ ਸਕਦੇ ਨੇ ਔਰ ਕਈ ਵਾਰੀ ਕੀ ਹੈ, ਦੋ ਕਰਮ ਵੀ ਹੋ ਸਕਦੇ ਆ। ਇੱਕ ਕਰਤਾ ਦੋ ਕੰਮ ਵੀ ਕਰ ਸਕਦਾ ਹੈ। ਆਪਾਂ ਇੱਥੇ ਕੀ ਕਵਾਂਗੇ? ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਹੈ। ਅੱਗੇ ਆਂਦਾ ਜੀ ਦੂਸਰਾ, ਆਪਾਂ ਐਗਜ਼ਾਮਪਲ ਦੇ ਦਿੰਦੇ ਹਾਂ। ਦੋ ਇੰਡੀਪੈਂਡੈਂਟ ਵਾਕ ਤੇ ਨਾਲ ਜੋੜਾਂਗੇ। ਪ੍ਰਧਾਨ ਮੰਤਰੀ ਜੀ ਆਏ ਅਤੇ ਉਹਨਾਂ ਨੇ ਭਾਸ਼ਣ ਦਿੱਤਾ। ਤੇ ਕੱਟ ਦੋ, ਪ੍ਰਧਾਨ ਮੰਤਰੀ ਜੀ ਆਏ, ਉਹਨਾਂ ਨੇ ਭਾਸ਼ਣ ਦਿੱਤਾ, ਤੇ ਨਾਲ ਜੋੜਤਾ। ਦੋ ਸੁਤੰਤਰ ਵਾਕ ਸੀ, ਉਹਨੂੰ ਅਸੀਂ ਤੇ ਨਾਲ ਜੋੜਤਾ, ਤਾਂ ਕਿਹੜਾ ਵਾਕ ਆ ਗਿਆ? ਸੰਯੁਕਤ ਵਾਕ। ਅੱਗੇ ਆਂਦਾ ਹੈ ਜੀ ਮਿਸ਼ਰਿਤ ਵਾਕ। ਮਿਸ਼ਰਿਤ ਵਾਕਾਂ 'ਚ ਦੋ ਨਿਰਭਰ ਵਾਕ ਹੁੰਦੇ ਨੇ, ਭਾਵ ਉਹ ਦੋ ਸੁਤੰਤਰ ਵਾਕ ਨਹੀਂ ਹੁੰਦੇ। ਦੋਨੇ ਜਿਹੜੇ ਵਾਕ ਨੇ ਇੱਕ ਦੂਜੇ ਨਾਲ ਜਾਂ ਇੱਕ ਦੂਜੇ ਤੇ ਨਿਰਭਰ ਕਰਦੇ ਹਨ। ਇੱਕ ਵਾਕ ਦੂਜੇ ਤੋਂ ਬਿਨਾਂ ਅਧੂਰਾ ਹੁੰਦਾ ਹੈ ਔਰ ਇਹ ਕਿਸ ਲੜੀ 'ਚ ਜੁੜੇ ਹੁੰਦੇ ਨੇ? ਕਾਰਜ ਪਲੱਸ ਕਾਰਨ ਜਾਂ ਕਾਰਨ ਪਲੱਸ ਕਾਰਜ। ਭਾਵ ਕਈ ਵਾਰੀ ਕਾਰਨ ਪਹਿਲਾਂ ਦੱਸ ਦਿੱਤਾ ਜਾਂਦਾ ਹੈ, ਕੰਮ ਬਾਅਦ 'ਚ ਦੱਸਿਆ ਜਾਂਦਾ ਹੈ। ਕਈ ਵਾਰੀ ਅਸੀਂ ਕੰਮ ਪਹਿਲਾਂ ਦੱਸ ਦਿੰਦੇ ਹਾਂ, ਉਸ ਦਾ ਕਰਨ ਜਾਂ ਨਾ ਕਰਨ ਦਾ ਕਾਰਨ ਬਾਅਦ 'ਚੋਂ ਦੱਸਦੇ ਹਾਂ। ਸੋ ਮਿਸ਼ਰਿਤ ਵਾਕ ਕਾਹਦੇ ਨਾਲ ਜੁੜਦੇ ਨੇ? ਕੱਲਾ, ਜਿਹਨੂੰ ਤੁਸੀਂ ਕੀ ਕਹਿੰਦੇ ਹੋ, ਕੀ ਨਹੀਂ ਹੁੰਦਾ, ਕੇ ਹੁੰਦਾ, ਕਿਉਂਕਿ, ਜਦ, ਕਿਉਂਕਿ, ਸੌਰੀ, ਜਦ ਕਿ, ਜਦੋਂ ਕਿ, ਇਸ ਲਈ, ਇਸ ਕਰਕੇ, ਕਿਰਪਾ ਕਰਕੇ, ਫਿਰ ਵੀ, ਤਾਂ ਹੀ, ਤਾਂ ਜੋ, ਅਣਗਿਣਤ ਸ਼ਬਦ ਨੇ ਜਿਨ੍ਹਾਂ ਦੇ ਨਾਲ ਅਸੀਂ ਮਿਸ਼ਰਿਤ ਵਾਕਾਂ ਨੂੰ ਜੋੜਦੇ ਹਾਂ। ਅਧੀਨ ਯੋਜਕ ਜਿਹੜਾ ਹੈ ਉਹ ਮਿਸ਼ਰਿਤ ਵਾਕ ਦੀ ਰਚਨਾ ਕਰਦਾ ਹੈ। ਉੱਥੇ ਵੀ ਦੋ ਵਾਕ ਇੱਕ ਦੂਜੇ ਤੇ ਨਿਰਭਰ ਕਰਦੇ ਸਨ। ਹੁਣ ਆਪਾਂ ਇਹਨਾਂ ਦੀਆਂ ਉਦਾਹਰਨਾਂ ਕਰਦੇ ਹਾਂ। ਜਿਵੇਂ ਅਧਿਆਪਕ ਨੇ ਕਿਹਾ ਕਿ ਜਿਹੜੇ ਵਿਦਿਆਰਥੀ ਮਿਹਨਤ ਕਰਦੇ ਹਨ ਉਹ ਸਫਲ ਹੁੰਦੇ ਹਨ। ਅਧਿਆਪਕ ਨੇ ਕਿਹਾ ਕਿ, ਕੇ ਨਾਲ ਜੁੜ ਗਿਆ। ਕੀ ਕਿਹਾ? ਹੁਣ ਪਹਿਲਾ ਵਾਕ ਦੂਜੇ ਤੇ ਡਿਪੈਂਡ ਕਰਦਾ ਹੈ ਕਿ ਜਿਹੜੇ ਵਿਦਿਆਰਥੀ ਮਿਹਨਤ ਕਰਦੇ ਨੇ ਉਹ ਪਾਸ ਹੋ ਜਾਂਦੇ ਹਨ। ਜਾਂ ਬੱਚੇ ਖੁਸ਼ੀ ਨਾਲ ਨੱਚ ਰਹੇ ਹਨ। ਹੁਣ ਕੋਈ ਨਾ ਕੋਈ ਕਾਰਨ ਦੱਸਣਾ ਪਏਗਾ, ਕਿਉਂਕਿ ਉਹ ਮੈਚ ਜਿੱਤ ਗਏ। ਹੁਣ ਕਿਹਦੇ ਨਾਲ ਜੁੜ ਗਿਆ? ਕਿਉਂਕਿ। ਬੱਚੇ ਖੁਸ਼ੀ ਨਾਲ ਨੱਚ ਰਹੇ ਨੇ ਕਿਉਂਕਿ ਉਹ ਮੈਚ ਜਿੱਤ ਗਏ। ਸੋ ਇਸ ਤਰ੍ਹਾਂ ਇੱਕ ਵਾਰ ਫੇਰ ਵਾਕ ਬਾਰੇ ਦੱਸ ਦਿੰਨੀ ਆ। ਵਾਕ ਬੋਧ ਜੋ ਵਾਕਾਂ ਦੀ ਗੱਲ ਕਰਦਾ ਹੈ, ਵਾਕ ਹੈ ਦੋ ਜਾਂ ਦੋ ਤੋਂ ਜ਼ਿਆਦਾ ਸ਼ਬਦਾਂ ਦੇ ਮੇਲ ਤੋਂ ਵਾਕ ਬਣਦਾ ਹੈ, ਜਿਹੜੇ ਬਣਤਰ ਦੇ ਤੌਰ ਤੇ ਤਿੰਨ ਤਰ੍ਹਾਂ ਦੇ ਨੇ: ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਿਤ ਵਾਕ। ਦੇਖੋ, ਜਦੋਂ ਵੀ ਕੁਐਸਚਨ ਆਏਗਾ, ਉਹ ਤੁਹਾਨੂੰ ਵਾਕਾਂ ਦੀ ਪਹਿਚਾਣ ਆਏਗਾ ਕਿ ਵਾਕ ਸਧਾਰਨ ਹੈ, ਸੰਯੁਕਤ ਹੈ ਜਾਂ ਮਿਸ਼ਰਿਤ ਹੈ। ਤਾਂ ਉਦੋਂ ਆਪਾਂ ਕੀ ਕਰਨਾ ਹੈ? ਅਸੀਂ ਸਿਰਫ ਆਹ ਦੇਖਣੇ ਆ, ਜਿਹੜੇ ਸ਼ਬਦ ਨੇ ਤੇ ਅਤੇ ਪਰ ਸਗੋਂ ਲੱਗਾ ਹੈ ਤਾਂ ਸੰਯੁਕਤ ਹੈ, ਜੇਕਰ ਕਿਉਂਕਿ, ਜਦ ਕਿ, ਜਦੋਂ ਕਿ, ਇਸ ਲਈ ਲੱਗਾ ਹੈ ਤਾਂ ਮਿਸ਼ਰਿਤ ਵਾਕ ਹੈ। ਹੁਣ ਥੋੜੇ ਜਿਹੇ ਆਪਾਂ ਕੁਐਸਚਨ ਕਰਦੇ ਨੇ ਕਿ ਉਹ ਲਾਲਚੀ ਤੇ ਕਮੀਨਾ ਹੈ, ਕਿਹੜਾ ਵਾਕ ਹੈ ਜੀ? ਸੰਯੁਕਤ, ਤੇ ਨਾਲ ਜੁੜਿਆ ਹੈ, ਸੰਯੁਕਤ ਵਾਕ ਹੈ। ਸੀਤਾ ਨਾ ਕੇਵਲ ਸੁੰਦਰ ਹੈ ਸਗੋਂ ਹੁਸ਼ਿਆਰ ਵੀ ਹੈ, ਕਿਹੜਾ ਵਾਕ ਹੈ? ਸੰਯੁਕਤ ਹੈ, ਮਿਸ਼ਰਿਤ ਹੈ, ਸਧਾਰਨ ਹੈ ਜਾਂ ਪ੍ਰਸ਼ਨਿਕ ਹੈ? ਤਾਂ ਵਿੱਚ ਕੀ ਲੱਗਾ ਹੈ? ਸਗੋਂ। ਤਾਂ ਸਗੋਂ ਜਿਹੜਾ ਹੈ ਉਹ ਕਿਹਦੇ ਚ ਆਉਂਦਾ ਹੈ ਜੀ? ਸੰਯੁਕਤ ਵਾਕ ਵਿੱਚ ਆਉਂਦਾ ਹੈ। ਜਿਹੜੀ ਉਹ ਕੁੜੀ ਹੈ ਉਹ ਰਾਮ ਦੀ ਭੈਣ ਹੈ। ਦੇਖੋ, ਇੱਕ ਵਾਕ ਦੂਜੇ ਤੇ ਡਿਪੈਂਡ ਕਰ ਰਿਹਾ ਹੈ, ਤਾਂ ਕਿਹੜਾ ਵਾਕ ਆ ਜਾਏਗਾ? ਮਿਸ਼ਰਿਤ ਵਾਕ ਆ ਜਾਂਦਾ ਹੈ। ਸੋ ਇਸ ਤਰ੍ਹਾਂ ਆਪਾਂ ਨੂੰ ਇਹ ਵੀ ਪੁੱਛ ਸਕਦੇ ਨੇ ਕਿ ਬਣਤਰ ਦੇ ਤੌਰ ਤੇ ਵਾਕ ਕਿੰਨੀ ਤਰ੍ਹਾਂ ਦੇ ਨੇ? ਤਾਂ ਬਣਤਰ ਦੇ ਤੌਰ ਤੇ ਵਾਕ ਜਿਹੜੇ ਹੈ ਉਹ ਤਿੰਨ ਤਰ੍ਹਾਂ ਦੇ ਹੀ ਹੁੰਦੇ ਨੇ। ਇੱਕ ਸਧਾਰਨ ਵਾਕ ਦੀ ਰਚਨਾ ਕੀ ਹੈ ਜੀ? ਕਰਤਾ ਪਲੱਸ ਕਰਮ ਪਲੱਸ ਕਿਰਿਆ। ਇਹਨੂੰ ਤੋੜ ਕੇ ਵੀ ਦੱਸ ਸਕਦੇ ਨੇ, ਉਹ ਕਰਮ ਪਹਿਲਾਂ ਲਿਆ ਸਕਦੇ ਨੇ, ਕਿਰਿਆ ਦੂਜੇ ਨੰਬਰ ਤੇ ਤੇ ਕਰਤਾ ਲਾਸਟ ਤੇ। ਇਹ ਆਪਾਂ ਦੇਖਣਾ ਹੈ ਕਿ ਸਧਾਰਨ ਵਾਕ ਦੀ ਰਚਨਾ ਕੀ ਹੈ, ਕਰਤਾ ਪਲੱਸ ਕਰਮ ਪਲੱਸ ਕਿਰਿਆ। ਸੰਯੁਕਤ ਵਾਕ ਦੀ ਪਹਿਚਾਣ ਹੈ ਕਿ ਉਹਦੇ ਵਿੱਚ ਲੱਗਿਆ ਹੋਏਗਾ ਤੇ, ਅਤੇ, ਪਰ, ਸਗੋਂ। ਔਰ ਮਿਸ਼ਰਿਤ ਵਾਕ 'ਚ ਇੱਕ ਦੂਜੇ ਤੇ ਨਿਰਭਰ ਹੋਣਗੇ ਕਿ, ਕਿਉਂਕਿ, ਜਦ ਕਿ, ਜਦੋਂ ਕਿ, ਇਸ ਲਈ, ਇਸ ਕਰਕੇ, ਕਿਰਪਾ ਕਰਕੇ, ਫਿਰ ਵੀ। ਜਿੰਨੀਆਂ ਵੀ ਆਪਾਂ ਅਰਜ਼ੀਆਂ ਲਿਖਦੇ ਹਾਂ ਉਹ ਸਾਰੀਆਂ ਮਿਸ਼ਰਿਤ ਵਾਕ ਤੇ ਹੀ ਨਿਰਭਰ ਕਰਦੀਆਂ ਹਨ। ਸੋ ਇਸ ਤਰ੍ਹਾਂ ਅੱਜ ਦਾ ਜੋ ਮੇਰਾ ਵਿਸ਼ਾ ਹੈ ਉਹ ਇੱਥੇ ਹੀ ਸਮਾਪਤ ਹੁੰਦਾ ਹੈ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ Facebook ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਚੱਲ ਰਿਹਾ ਹੈ, ਉੱਥੇ ਵੀ ਜਿਹੜੀਆਂ ਤੁਹਾਨੂੰ ਪੇਪਰ ਦੇ ਨਾਲ ਸੰਬੰਧਿਤ ਵਧੀਆ ਜਾਣਕਾਰੀਆਂ ਮਿਲਣਗੀਆਂ। ਉਸ ਪੇਜ ਨੂੰ ਵੀ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ ਤੁਸੀਂ ਕਮੈਂਟ ਬਾਕਸ 'ਤੇ ਜਾ ਕੇ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਗਿਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋਇਆ। ਇੱਕ ਵਾਰ ਫੇਰ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।